ਸੁਖਵਿੰਦਰ ਵੀਰੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਸੀ ਬਾਪੂ, ਤੇ ਅੱਜ ਸੁਖਵਿੰਦਰ ਵੀਰਾ ਸਕੂਟਰ ਚਲਾ ਰਿਹਾ ਹੁੰਦਾ ਤੇ ਬਾਪੂ ਪਿੱਛੇ ਬੈਠਾ ਹੁੰਦਾ। ਬਾਪ ਰੋਂਦਾ ਸੀ ਜਿੱਦਣ ਲੈ ਕੇ ਆਇਆ ਸੀ। ਤੇ ਅੱਜ ਵਧੀਆ ਰਹਿੰਦਾ ਬਾਪੂ, ਖੁਸ਼, ਤੰਦਰੁਸਤ।
ਹਾਂ, ਠੀਕ ਹੈ।
ਹੋਰ ਬਾਪੂ ਜੀ ਠੀਕ ਹੋ? ਸਤਿ ਸ੍ਰੀ ਅਕਾਲ। ਵਾਹ ਸੁਖਵਿੰਦਰਾ, ਕਿਵੇਂ ਬਾਪੂ, ਤਕੜਾ?
ਹਾਂ, ਠੀਕ ਹੈ ਜੀ।
ਇਹ ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ। ਸੁਖਵਿੰਦਰ ਵੀਰੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਸੀ ਬਾਪੂ, ਤੇ ਅੱਜ ਸੁਖਵਿੰਦਰ ਵੀਰਾ ਸਕੂਟਰ ਚਲਾ ਰਿਹਾ ਹੁੰਦਾ ਤੇ ਬਾਪੂ ਪਿੱਛੇ ਬੈਠਾ ਹੁੰਦਾ। ਇਹ ਆ ਮੇਰੇ ਭਰਾ ਦੀ ਕਿਰਪਾ ਹੋਈ ਹੈ ਜਿਹੜੀ waheguru ਸੱਚੇ ਪਾਤਸ਼ਾਹ ਦੀ ਨਾ ਮਿਹਰ ਹੋਈ ਆ। ਇਹ ਭਾਗਾਂ ਵਾਲੇ ਤੇ ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਦੁਬਾਰਾ ਡਿੱਗਿਆ ਹੋਇਆਂ ਨੂੰ ਫਿਰ ਖੜੇ ਕੀਤਾ। ਬਾਪ ਰੋਂਦਾ ਸੀ ਜਿੱਦਣ ਲੈ ਕੇ ਆਇਆ ਸੀ, ਕਹਿੰਦਾ ਮੈਨੂੰ ਆਪਣਾ ਪੁੱਤ ਜਦੋਂ ਮੈਂ ਡੰਡੇ, ਇੱਕ ਹੱਥ 'ਚ ਡੰਡਾ ਫੜਿਆ, ਇੱਕ ਹੱਥ 'ਚ ਸੰਗਲ ਫੜਿਆ ਹੋਇਆ। ਤੇ ਅੱਜ ਵਧੀਆ ਰਹਿੰਦਾ ਬਾਪੂ, ਖੁਸ਼, ਤੰਦਰੁਸਤ।
ਹਾਂ, ਠੀਕ ਹੈ। ਹਾਂ।
ਲੁਧਿਆਣੇ ਕਿੱਥੇ ਰਹਿੰਦੇ ਤੁਸੀਂ?
ਆਪਣਾ ਬਾਪੂ ਮਾਰਕੀਟ।
ਬਾਪੂ ਮਾਰਕੀਟ 'ਚ ਉੱਥੇ ਰਹਿੰਦੇ। ਤੇ ਹੁਣ ਇਹ ਕੰਮ ਕੁਮ ਕਰਦਾ ਕੋਈ?
ਮਾੜਾ ਮੋਟਾ ਕਰ ਮੈਂ ਕਰਨਾ ਨਹੀਂ।
ਕਰਦਾ ਵਾ। ਤੇ ਗੁਰੂ ਅੱਗੇ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਏ। ਅਰਦਾਸ ਕਰਿਓ ਸੁਖਵਿੰਦਰ ਵੀਰਾ ਪ੍ਰੋਪਰ ਕੰਮ ਕਰਨ ਲੱਗ ਜਾਵੇ, ਆਪਣੀ ਜ਼ਿੰਮੇਵਾਰੀ ਨਿਭਾਉਣ ਲੱਗ ਜਾਵੇ, ਆਪਣੇ ਬਾਪ ਦੀ ਸੇਵਾ ਕਰੇ। ਪਲੀਜ਼ ਸਾਰੇ ਅਰਦਾਸ ਕਰਿਓ ਤੇ ਇਸ ਵੀਡੀਓ ਨੂੰ ਦੇਖਿਓ ਪੂਰਾ, ਕਿੱਦਾਂ ਵੀਰੇ ਦੇ ਹਾਲਾਤ ਸੀ ਉਦੋਂ ਤੇ ਹੁਣ ਕਿਵੇਂ ਆ ਵੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅੰਮ੍ਰਿਤਧਾਰੀ ਸੀਗਾ ਮੁੰਡਾ?
ਮੈਨੂੰ ਕਿਹਾ ਇਹਦੀ ਸਜ਼ਾ ਤੁਸੀਂ ਦੇਣੀ ਹੈ ਕਿ ਉਹ ਦੇਣਗੇ ਧਰਮਰਾਜ ਦੇ ਦਰਬਾਰ
ਅਸੀਂ ਛਕਿਆ ਜੀ ਇਹਨੂੰ, ਅਸੀਂ ਛਕਾਉਣਾ ਜੀ।
ਕੀ ਕੰਮ ਕਰਦਾ ਸੀ?
'ਚ, ਠੀਕ ਹੈ? ਤੇ
ਪੜਿਆ ਇਹ?
ਇਹ ਤਾਂ ਅਜੇ ਸਕੂਲ 'ਚ ਪੜ੍ਹਦਾ ਹੀ ਆ।
ਕੁੱਟਮਾਰ ਕਰਨੀ ਹੈ। ਮੈਂ ਫਿਰ
ਕਿਹੜੀ ਕਲਾਸ 'ਚ ਪੜ੍ਹਦਾ ਸੀ?
10ਵੀਂ 'ਚ ਪੜ੍ਹਦਾ, 11ਵੀਂ 'ਚ ਪੜ੍ਹਦਾ ਪੜ੍ਹਦਾ ਹੋ ਗਿਆ ਆਪਣੇ ਆਪ।
ਹੁਣ ਕਿੰਨੇ ਸਾਲ ਹੋ ਗਏ ਆਏ ਹੋਏ ਨੂੰ?
ਇਹ 5-6 ਸਾਲ ਤਾਂ ਹੋ ਹੀ ਗਏ।
ਅੱਛਾ,
ਦਵਾਈਆਂ ਦਵਾਉਂਦੇ ਸੀ ਮਾੜਾ ਮੋਟਾ, ਮੈਂ ਕੰਮ ਕਾਰ ਲਗਾਦਾ ਸੀ, ਘਰੇ ਪਿਆ ਰਹਿੰਦਾ ਸੀਗਾ।
ਤਿੰਨ ਵਾਰੀ waheguru ਜੀ ਕਰੇ, ਉਹ ਧਿਆਨ ਨਾਲ ਸੁਣ ਲਈ।
ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਬੱਚਾ, ਅਸੀਂ ਦੋਨੇ ਆ।
waheguru waheguru waheguru.
ਉੱਠਦਾ ਮਾਂ ਲੰਚ ਪਿਆ ਮੇਰੇ ਹੱਥ ਨਾਲ। ਕੁਝ ਨਹੀਂ, ਸਬਜ਼ੀ ਵੇਚਣ ਲੱਗ ਗਿਆ, ਉਹ ਵੀ ਬੰਦ, ਲੱਤਾਂ ਬਾਹਾਂ ਮੇਰੇ ਦੁਖਦੀਆਂ, ਸਾਂਭਿਆ ਨਹੀਂ ਜਾਂਦਾ ਘਰੋਂ ਦਾ। ਅਸੀਂ ਇੱਥੇ ਰੱਖਣਾ, ਨਾਲ ਅਸੀਂ ਰਹਿਣਾ ਇਹਦੇ ਨਾਲ।
ਕੋਈ ਨਾ ਬਾਪੂ, ਫਿਕਰ ਨਾ ਕਰ, ਠੀਕ ਕਰਕੇ ਭੇਜਾਂਗੇ, ਬਿਲਕੁਲ ਠੀਕ ਕਰਕੇ ਜਾਓ।
ਤੁਸੀਂ ਠੀਕ ਕਰਨਾ ਤੇ ਕਰੇ, ਮੈਂ ਤੁਹਾਨੂੰ ਮੈਂ ਨਾਲ ਰਹੂੰਗਾ ਬਈ। ਇੱਥੇ ਅੱਜ ਰੱਖ ਲਓ। ਮੈਂ
ਲਾਉਂਗੇ, ਰੱਖ ਲਿਆ, ਰੋਣਾ ਨਹੀਂ ਮੇਰੇ ਬਾਪੂ, ਅਸੀਂ ਵੀ ਤੇਰੇ ਪੁੱਤ ਆ।
ਬਹੁਤ ਗੰਦੀਆਂ ਗਾਲਾਂ ਕੱਢਦਾ ਮਾਂ ਭੈਣਾਂ ਧੀਆਂ ਦੀਆਂ।
ਕੀ ਨਾਂ ਇਹਦਾ?
ਸੁਖਵਿੰਦਰ ਸਿੰਘ ਆਪਣੀ
ਸੁਖਵਿੰਦਰ।
ਜਿਹੜੀਆਂ waheguru waheguru ਤਿੰਨ ਗਾਲਾਂ ਕੱਢੀਆਂ ਉਹੀ ਦੱਸੋ ਇਹਨੂੰ, ਬਾਕੀ ਤਾਂ ਛੱਡੋ, ਬਾਕੀ ਤਾਂ ਬਥੇਰਾ ਕੁਝ ਹੋ ਗਿਆ।
ਮਾਂ ਨੂੰ ਕਹਿੰਦਾ ਆਪਣੀ ਪੋਤੜੀ ਮਾਰੀ, ਬਹੁਤ ਗੰਦ ਵੜਦਾ।
ਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਟੱਚ ਸਕਰੀਨ ਮੋਬਾਈਲ ਮੈਂ ਚਲਾਉਣਾ ਹੁੰਦਾ, ਆਈਟਲ A26 ਦਾ। ਵੀ ਸੱਚ।
ਬੋਲ ਤੂੰ ਵੀ। ਇੱਕ ਓੰਕਾਰ
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਸੋਚੇ ਸੋਚ ਨਾ ਹੋਈ ਜੇ ਸੋਚੇ ਲੱਖ ਵਾਰ ਚੁੱਪੇ ਚੁੱਪ ਨਾ ਹੋਈ ਜੇ ਲਾਇ ਰਹਾ ਲਿਵਤਾਰ।
ਭੁੱਖਿਆ ਭੁੱਖ ਨਾ
ਅੱਛਾ, ਕੇਤੀ ਛੁੱਟੀ ਨਾਲ ਹੋ ਗਿਆ ਕੰਪਲੀਟ।
waheguru.
ਇਹ ਮੁੰਡੇ ਦਾ ਨਾਂ ਸੁਖਵਿੰਦਰ ਸਿੰਘ ਹੈ। ਬਹੁਤ ਫਰਕ ਹੈ, ਬਹੁਤ ਜ਼ਿਆਦਾ ਫਰਕ। ਮਾੜਾ ਮਾੜਾ ਮੋਟਾ ਹੀ, ਮਤਲਬ ਬਹੁਤ ਠੀਕ ਅੱਗੇ ਨਾਲੋਂ। ਪਹਿਲਾਂ ਮਤਲਬ ਵੀ ਗਾਲਾਂ ਗੂਲਾਂ ਕੱਢਣਾ ਤੇ ਇੱਧਰ ਲੀੜੇ ਪਾਲਣੇ, ਲੀੜੇ ਲਾਹ ਦੇਣੇ, ਆਵਾ ਤਾਵਾ ਬੋਲਣਾ, ਗਾਲਾਂ ਕੱਢਣੀਆਂ, ਬਹੁਤ ਕੁਛ ਕਰਦੇ ਰਹੇ। ਸੰਗਲ ਲਾਇਆ ਹੋਇਆ ਸੀਗਾ, ਸੰਗਲ ਇੱਥੇ ਖੋਲ੍ਹਿਆ। ਸੰਗਲ ਖੋਲ੍ਹੇ ਨੂੰ ਹੋ ਗਏ 2-3 ਸਾਲ ਹੋ ਗਏ। ਨਹੀਂ, ਹਰਕਤ ਕੋਈ ਨਹੀਂ ਕਰਦਾ। ਮਾੜਾ ਮੋਟਾ ਜੇ ਕੁਛ ਹਲਕਾ ਜਿਹਾ ਕਿਤੇ ਆਉਂਦਾ ਪਰ ਨਹੀਂ, ਠੀਕ ਹੀ ਰਹਿੰਦਾ, ਤਕਰੀਬਨ ਠੀਕ ਹੀ ਹੈ।